ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣੀ ਹੈ ਕੁਛ ਕੁ ਬਗੀਚੀ ਦੀਆਂ ਝਲਕੀਆਂ, ਜਿਨ੍ਹਾਂ ਵਿੱਚ ਇੱਕ ਅਮੇਜ਼ਿੰਗ ਚੀਜ਼ ਹੈ, ਉਹ ਹੈ ਪਾਲਕ। ਦੇਖੋ, ਇੱਥੇ ਬੀਜ ਡਿੱਗਿਆ ਸੀ ਪਾਲਕ ਦਾ ਅਤੇ ਮਈ ਮਹੀਨੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਪਾਲਕ ਉੱਗੀ ਹੋਈ ਹੈ। ਇਹਦਾ ਮਤਲਬ ਅਸੀਂ ਜਿਹੜਾ ਪਾਲਕ ਹੈ ਉਹਨੂੰ ਧੁੱਪ ਦੇ ਵਿੱਚ ਮਈ ਜੂਨ ਦੇ ਮਹੀਨੇ ਵਿੱਚ ਵੀ ਉਗਾ ਸਕਦੇ ਹਾਂ। ਅਤੇ ਇਹਦੇ ਵਿੱਚ ਹੀ ਲੱਗੀਆਂ ਹੋਈਆਂ ਹਦਵਾਣਿਆਂ ਦੀਆਂ ਵੱਲਾਂ। ਹਦਵਾਣਿਆਂ ਜਿਹੜੇ ਹੈਗੇ ਆ, ਇਹਦੀਆਂ ਵੱਲਾਂ ਜਿਹੜੀਆਂ ਹੈਗੀਆਂ, ਕਾਫੀ ਸਾਰਾ ਪਾਣੀ ਉਹ ਉਹਨਾਂ ਨੂੰ ਚਾਹੀਦਾ ਹੁੰਦਾ। ਅਤੇ ਅੱਜ ਜਿਹੜੀ ਮੇਰੀ ਵੀਡੀਓ ਹੈ ਇਸੇ ਸੰਬੰਧ ਵਿੱਚ ਹੀ ਹੈ ਕਿ ਕਿਹੜੇ ਪੌਦੇ ਨੂੰ ਕਿੰਨਾ ਪਾਣੀ ਚਾਹੀਦਾ ਅਤੇ ਕਿੰਨੇ ਇੰਟਰਵਲ ਬਾਅਦ ਅਸੀਂ ਉਹਨੂੰ, ਕਿੰਨੇ ਵਕਫੇ ਬਾਅਦ ਜਿਹੜਾ ਪਾਣੀ ਹੈ ਅਸੀਂ ਪੌਦਿਆਂ ਨੂੰ ਦੇਣਾ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਲਕ ਹੈ, ਪਾਲਕ ਨੂੰ ਜੇ ਅਸੀਂ ਪਾਣੀ ਘੱਟ ਪਾਵਾਂਗੇ ਤਾਂ ਇਹਨੂੰ ਕੁਝ ਨਹੀਂ ਹੁੰਦਾ। ਪਰ ਇਹਦੇ ਨਾਲ ਹੀ ਸਾਨੂੰ ਇਹ ਵੀ ਦੇਖਣਾ ਪੈਣਾ ਕਿ ਜਿਹੜੀ ਸਾਡੀ ਮਿੱਟੀ ਦੀ ਕਿਸਮ ਹੈ ਉਹ ਕਿਸ ਤਰ੍ਹਾਂ ਦੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੇ ਮਿਰਚ ਹੈ, ਮਿਰਚ ਨੂੰ ਪਾਣੀ ਘੱਟ ਚਾਹੀਦਾ ਹੁੰਦਾ, ਬਹੁਤਾ ਨਹੀਂ ਪਾਣੀ ਚਾਹੀਦਾ ਇਹਨੂੰ। ਜਿਹੜੀ ਭਿੰਡੀ ਹੈ, ਤੁਸੀਂ ਦੇਖੋਗੇ ਖੜ੍ਹੀ ਹੋਈ ਹੈ ਸਾਡੇ, ਆ ਦੇਖੋ ਭਿੰਡੀ ਹੈ, ਭਿੰਡੀ ਵੀ ਖੁਸ਼ਕੀ ਦਾ ਬੂਟਾ, ਇਹਨੂੰ ਪਾਣੀ ਬਹੁਤਾ ਨਹੀਂ ਚਾਹੀਦਾ। ਇਸੇ ਤਰ੍ਹਾਂ ਹੀ ਗੁਆਰਾ ਸਾਹਮਣੇ ਖੜ੍ਹਾ ਹੋਇਆ, ਤੁਸੀਂ ਦੇਖ ਸਕਦੇ ਹੋ ਗੁਆਰਾ। ਗੁਆਰੇ ਨੂੰ ਵੀ ਪਾਣੀ ਬੜਾ ਘੱਟ ਚਾਹੀਦਾ ਕਿਉਂਕਿ ਇਹ ਰੇਤਲਿਆ ਜਿਹੜਾ ਹੈਗੀ ਮਿੱਟੀ ਹੈ ਉਹਦੇ ਵਿੱਚ ਬਹੁਤ ਵਧੀਆ ਗਰੋ ਕਰਦਾ, ਬਹੁਤ ਵਧੀਆ ਉੱਗਦਾ। ਜਿਹੜੇ ਟਿੰਡੋ ਹੈ, ਇਹ ਵੀ ਰੇਤ ਦੇ ਵਿੱਚ, ਰੇਤੇ ਦੇ ਵਿੱਚ ਬੜੇ ਸੋਹਣੇ ਵੱਧਦੇ ਹੈ ਅਤੇ ਇਹਨਾਂ ਵੀ ਜਿਹੜਾ ਪਾਣੀ ਉਹ ਘੱਟ ਚਾਹੀਦਾ। ਪਰ ਨਾਲ ਹੀ ਅਸੀਂ ਇਹ ਦੇਖਣਾ ਹੈ ਕਿ ਜੇ ਸਾਡਾ ਜਿਹੜੇ ਥਾਂ 'ਤੇ ਅਸੀਂ ਬੀਜੇ ਹੋਏ ਆ ਇਹ ਬੂਟੇ ਸਾਰੇ, ਟਿੰਡੋ ਬੀਜੇ ਹੋਏ ਆ ਜਾਂ ਅਸੀਂ ਭਿੰਡੀ ਬੀਜੀ ਹੋਈ ਹੈ, ਤਾਂ ਉਹ ਮਿੱਟੀ ਹੈ ਜਿਹੜੀ ਜੇਕਰ ਜ਼ਿਆਦਾ ਰੇਤਲੀ ਹੈ, ਮਤਲਬ ਇੰਨੀ ਰੇਤਲੀ ਹੈ ਕਿ ਉਹ ਪਾਣੀ ਨੂੰ ਸਾਂਭ ਨਹੀਂ ਸਕਦੀ, ਅਤੇ ਜੇ ਸਾਡਾ ਪੌਦਾ ਸਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਵੀ ਮੁਰਝਾਉਂਦਾ ਮਹਿਸੂਸ ਹੁੰਦਾ, ਤਾਂ ਉਹਨੂੰ ਥੋੜ੍ਹਾ ਥੋੜ੍ਹਾ ਪਾਣੀ ਭਾਵੇਂ ਤੁਸੀਂ ਹਰ ਰੋਜ਼ ਦੇਵੋ, ਉਹਨੂੰ ਛਿੱਟਾ ਜ਼ਰੂਰ ਲਾਉਂਦੇ ਰਹੋ ਤਾਂ ਕਿ ਜਿਹੜਾ ਪੌਦਾ ਉਹ ਸਾਡਾ ਸੁੱਕੇ ਨਾ। ਆਹ ਦੇਖੋ ਜਿਵੇਂ ਹੁਣ ਟਿੰਡੋ ਹੈ ਅਤੇ ਇਹਨੂੰ ਅਸੀਂ ਪਾਣੀ ਘੱਟ ਲਾਉਣੇ ਆ ਕਿਉਂਕਿ ਇੱਥੇ ਜਿਹੜੀ ਪੂਣ ਪਾਈ ਹੋਈ ਹੈ। ਪੂਣ ਹੁੰਦੀ ਹੈ ਜਿਹੜੀ ਖਾਲਿਆਂ ਦੇ ਵਿੱਚ ਜਾਂ ਕੱਸੀਆਂ ਦੇ ਵਿੱਚ ਜਿਹੜੀ ਮਿੱਟੀ ਇਕੱਠੀ ਹੋ ਜਾਂਦੀ ਤਾਂ ਉਹ ਅਸੀਂ ਇਕੱਠੀ ਕਰ ਦਿੰਦੇ ਹਾਂ ਬਾਹਰ-ਬਾਹਰ, ਅਤੇ ਉਹ ਜਦੋਂ ਅਸੀਂ ਬੜੀ ਉਪਜਾਊ ਮਿੱਟੀ ਹੁੰਦੀ ਹੈ, ਬੜੀ ਫਰਟਾਈਲ ਮਿੱਟੀ ਹੁੰਦੀ ਆ ਉਹ, ਅਤੇ ਉਹ ਜਦੋਂ ਉਹਦੇ ਵਿੱਚ ਸਬਜ਼ੀਆਂ ਉਗਾਉਂਦੇ ਹਾਂ ਤਾਂ ਬੜੀਆਂ ਵਧੀਆ ਹੁੰਦੀਆਂ, ਪਰ ਕਿਉਂਕਿ ਉਹਦੇ 'ਚ ਪਾਣੀ ਅਬਜ਼ੋਰਬ ਕਰਨ ਦੀ ਜਿਹੜੀ ਇੱਕ ਸ਼ਮਤਾ ਹੈ ਉਹ ਘੱਟ ਹੁੰਦੀ ਹੈ, ਤਾਂ ਉਹਦੇ ਵਿੱਚ ਪੌਦਾ ਜਿਹੜਾ ਸਾਡਾ ਉਹ ਕਈ ਵਾਰ ਮੁਰਝਾ ਜਾਂਦਾ। ਤਾਂ ਇਹ ਅਸੀਂ ਜ਼ਰੂਰ ਦੇਖਣਾ ਕਿ ਜਿਹੜੀ ਸਾਡੀ ਮਿੱਟੀ ਹੈ, ਜਕੋਰ ਹੈ, ਤਾਂ ਕੋਰ ਦੇ ਵਿੱਚ ਅਸੀਂ ਕੋਈ ਪੌਦਾ ਲਾਇਆ ਹੋਇਆ ਅਤੇ ਉਹ ਮਿੱਟੀ ਜਿਹੜੀ ਹੈਗੀ ਆ ਪਾਣੀ ਨੂੰ ਸਾਂਭ ਕੇ ਰੱਖ ਸਕਦੀ ਹੈ ਹਫ਼ਤਾ ਜਾਂ ਪੰਜ ਦਿਨ, ਚਾਰ ਦਿਨ, ਤਾਂ ਫਿਰ ਸਾਨੂੰ ਪਾਣੀ ਦੀ ਲੋੜ ਨਹੀਂ। ਇਹ ਅਸੀਂ ਪੌਦੇ ਦਾ ਚਿਹਰਾ ਮੋਹਰਾ ਦੇਖ ਕੇ ਸਾਨੂੰ ਅੰਦਾਜ਼ਾ ਹੋ ਜਾਂਦਾ ਕਿ ਇਹ ਪੌਦਾ ਜਿਹੜਾ ਪਾਣੀ ਹੁਣ ਇਹਨੂੰ ਚਾਹੀਦਾ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੀਆਂ ਸਾਡੀਆਂ ਵੱਲਾਂ ਵੰਗਿਆਂ ਦੀਆਂ, ਚਿੱਬੜਾਂ ਦੀਆਂ, ਖੱਖੜੀਆਂ ਦੀਆਂ, ਇੱਥੇ ਬਿਲਕੁਲ ਟਿੱਬੇ ਦਾ ਰੇਤਾ ਇਸ ਥਾਂ ਦੇ ਵਿੱਚ, ਅਤੇ ਟਿੱਬੇ ਦਾ ਰੇਤਾ ਮਿੱਟੀ ਜਿਹੜੀ ਹੈਗੀ ਆ ਉਹ ਪਾਣੀ ਨੂੰ ਘੱਟ ਸੰਭਾਲ ਸਕਦੀ ਆ ਆਪਦੇ ਵਿੱਚ। ਜਦੋਂ ਧੁੱਪ ਪੈਂਦੀ ਹੈ ਤਾਂ ਪਾਣੀ ਉੱਡ ਜਾਂਦਾ ਅਤੇ ਧਰਤੀ ਦੇ ਥੱਲੇ ਚਲਾ ਜਾਂਦਾ। ਇਸ ਕਰਕੇ ਇਹਨਾਂ ਜਿਹੜੇ ਬੂਟੇ ਇਹਨਾਂ ਨੂੰ ਜੇ ਤੁਹਾਨੂੰ ਲੱਗਦਾ ਹੈ ਕਿ ਮੁਰਝਾਉਂਦੇ ਆ, ਤੁਸੀਂ ਉਹਨੂੰ ਦੇਖੋ ਪੌਦਿਆਂ ਨੂੰ, ਤਾਂ ਉਹਨਾਂ 'ਤੇ ਹਲਕਾ ਛਿੱਟਾ ਲਾਓ, ਕਿਉਂਕਿ ਜੇ ਜ਼ਿਆਦਾ ਪਾਣੀ ਲਾਉਣੇ ਅਸੀਂ ਤਾਂ ਫਿਰ ਜਿਹੜੇ ਪੌਦੇ ਆ ਉਹਨਾਂ ਨੂੰ ਫਲ ਨਹੀਂ ਪੈਂਦਾ। ਆਹ ਦੇਖੋ, ਜਿਵੇਂ ਅਸੀਂ ਇਹਨਾਂ ਨੂੰ ਪਾਣੀ ਦਾ ਛਿੱਟਾ ਲਾਈਦਾ ਅਤੇ ਤੀਜੇ ਚੌਥੇ ਦਿਨ ਭਰਵਾਂ ਪਾਣੀ ਲਾ ਦਈਦਾ, ਤਾਂ ਫਲ ਦੇਖੋ ਤੁਸੀਂ ਆਹ ਹੁਣ ਇਹਨੂੰ ਚਿੱਬੜ ਲੱਗੇ ਹੋਏ ਆ, ਖੱਖੜੀਆਂ, ਚਿੱਬੜ ਉਹਨਾਂ ਦੇ ਵੱਲ ਹੈ ਇਹ। ਤਾਂ ਦੇਖੋ ਪੂਰੀ ਜਿਹੜੀ ਟਾਹਣੀਆਂ ਹੈ ਭਰੀਆਂ ਹੋਈਆਂ ਫਲਾਂ ਨਾਲ। ਅਤੇ ਹੁਣ ਥੋੜ੍ਹਾ ਜਿਹਾ ਸ਼ਾਮ ਦਾ ਵੇਲਾ, ਜਿਵੇਂ ਤੁਹਾਨੂੰ ਦਿਖਾਉਣਾ ਸੀ, ਕਿਉਂਕਿ ਆਹ ਦੇਖੋ ਇੱਥੇ ਦੇਖ ਸਕਦੇ ਹੋ ਤੁਸੀਂ ਪੂਰਾ ਇਹਨੂੰ ਫਲ ਪਿਆ ਹੋਇਆ। ਜਦੋਂ ਕੋਈ ਵੀ ਬੂਟਾ ਫਲਾਂ 'ਤੇ ਆ ਜਾਂਦਾ ਤਾਂ ਉਹਦਾ ਪਾਣੀ ਦੀ ਜਿਹੜੀ ਕੁਆਂਟਿਟੀ ਆ ਉਹ ਘਟਾ ਦਿਓ। ਆਹ ਦੇਖੋ ਤੁਸੀਂ, ਇਹ ਖੱਖੜੀਆਂ ਅਤੇ ਜਿਹੜੇ ਹੈਗੇ ਆ ਚਿੱਬੜ, ਵੰਗੇ ਇਹ ਲੱਗੇ ਹੋਏ ਆ। ਆਹ ਦੇਖੋ, ਹਰ ਇੱਕ ਜਿਹੜੀ ਟਾਹਣੀ ਹੈ, ਹਰ ਇੱਕ ਸ਼ਾਖ ਆ, ਉਹਦੇ ਉੱਤੇ ਕੋਈ ਨਾ ਕੋਈ ਜਿਹੜਾ ਫਰੂਟ ਆ ਲੱਗਿਆ ਹੋਇਆ। ਉਹ ਦੇਖੋ ਤਰ ਲੱਗੀ ਹੋਈ ਹੈ। ਅੱਜ ਇਹਨਾਂ ਨੂੰ ਅਸੀਂ ਪੰਜ ਦਿਨਾਂ ਬਾਅਦ ਪੂਰਾ ਭਰਵਾਂ ਪਾਣੀ ਲਾਇਆ, ਅਤੇ ਅਦਰਵਾਈਜ਼ ਇਸ 'ਤੇ ਅਸੀਂ ਸਿਰਫ ਛਿੜਕਾਅ ਹੀ ਕਰਦੇ ਹਾਂ, ਕਿਉਂਕਿ ਇਹ ਜਿਹੜੇ ਪੌਦੇ ਆ ਖੁਸ਼ਕੀ ਦੇ ਪੌਦੇ ਆ। ਇਹ ਜਿਹੜੇ ਕਰੇਲੇ ਆ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਰੇਲੇ ਲੱਗਣੇ ਸ਼ੁਰੂ ਹੋ ਗਏ ਆ। ਪਰ ਇਹਨਾਂ ਪੌਦਿਆਂ ਨੂੰ ਓਨਾ ਕੁ ਪਾਣੀ ਜ਼ਰੂਰ ਚਾਹੀਦਾ ਜਿੰਨੇ ਨਾਲ ਉਹ ਜਿਉਂਦੇ ਰਹਿਣ ਵਿਚਾਰੇ, ਕਿਉਂਕਿ ਜਦੋਂ ਅਸੀਂ ਖੁੱਲ੍ਹੇ ਥਾਂ 'ਤੇ ਸਬਜ਼ੀ ਉਗਾਉਂਦੇ ਹਾਂ ਤਾਂ ਉੱਥੇ ਪਾਣੀ ਸਾਨੂੰ ਚਾਹੀਦਾ ਹੀ ਹੁੰਦਾ। ਜਦੋਂ ਅਸੀਂ ਗਮਲੇ ਦੇ ਵਿੱਚ ਲਾਇਆ ਜਾਂਦਾ ਹੈ ਬੂਟਾ, ਤਾਂ ਉਹ ਗਮਲਾ ਜਿਹੜਾ ਉਹ ਪਾਣੀ ਜਿਹੜੀ ਨੂੰ ਸੰਭਾਲ ਸਕਦਾ ਆਪਦੇ ਵਿੱਚ, ਉੱਥੇ ਸਾਨੂੰ ਪਾਣੀ ਥੋੜ੍ਹਾ ਜਿਹਾ ਅਸੀਂ ਘੱਟ ਕਰ ਸਕਦੇ ਹਾਂ। ਬਾਕੀ ਅਸੀਂ ਇਹ ਦੇਖਣਾ ਹੁੰਦਾ ਕਿ ਜੇਕਰ ਸਾਡੇ ਜਿਹੜੇ ਸਬਜ਼ੀ ਹੈ ਉਹ ਛਾਂ ਦੇ ਵਿੱਚ ਲੱਗੀ ਹੈ, ਤਾਂ ਉੱਥੇ ਵੀ ਜਿਹੜਾ ਪਾਣੀ ਹੈ ਧਰਤੀ ਦੇ ਵਿੱਚੋਂ ਧੁੱਪ ਨਾਲ ਘੱਟ ਉੱਡੂਗਾ, ਉੱਥੇ ਵੀ ਸਾਨੂੰ ਪਾਣੀ ਦੀ ਲੋੜ ਘੱਟ ਪੈਂਦੀ ਹੈ। ਹੁਣ ਆਹ ਤੁਸੀਂ ਬੈਂਗਣੀ ਦੇਖੋਗੇ, ਬੜਾ ਸੋਹਣਾ ਬੂਟਾ ਔਰ ਇਹਨੂੰ ਬੜੀ ਬੈਂਗਣੀ ਲੱਗਦੀ ਹੈ ਅਤੇ ਫੁੱਲ ਗੁੱਛਿਆਂ ਦੇ ਵਿੱਚ ਇਹਨੂੰ ਬੈਂਗਣੀ ਲੱਗਦੀ ਹੈ ਲੱਗੇ ਹੋਏ। ਅਸੀਂ ਤੋੜ ਲਈ ਸੀ ਹੁਣ ਥੋੜ੍ਹੇ ਦਿਨ ਪਹਿਲਾਂ। ਅਤੇ ਇਹਨੂੰ ਜੇ ਅਸੀਂ ਪਾਣੀ ਜ਼ਿਆਦਾ ਵੀ ਪਾਉਣੇ ਆ ਤਾਂ ਇਹਨੂੰ ਵੱਧ ਤੋਂ ਵੱਧ ਹੀ ਫਲ ਦੇ ਵਿੱਚ ਬਹੁਤ ਘੱਟ ਇਹਦੇ ਕਮੀ ਆਉਂਦੀ ਹੈ। ਇਹਨੂੰ ਪਾਣੀ ਜ਼ਿਆਦਾ ਵੀ ਇਹਨੂੰ ਕੁਛ ਨਹੀਂ ਕਹਿੰਦਾ, ਅਤੇ ਜੇ ਅਸੀਂ ਇਹਨੂੰ ਘੱਟ ਪਾਣੀ ਪਾਵਾਂਗੇ ਤਾਂ ਇਹ ਫਿਰ ਵੀ ਸਰਵਾਈਵ ਕਰਦਾ ਅਤੇ ਫਿਰ ਵੀ ਫਲ ਦਿੰਦਾ।
ਇਸੇ ਤਰ੍ਹਾਂ ਹੀ ਅਸੀਂ ਕੱਦੂ ਦੇਖਦੇ ਹਾਂ। ਦੇਖੋ ਤੁਸੀਂ, ਹੁਣ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਕੱਦੂ ਦੀਆਂ ਵੱਲਾਂ ਨੂੰ ਆ ਦੇਖੋ, ਤੋਰੀਆਂ ਤੁਸੀਂ ਦੇਖੋ ਕਿੰਨੀਆਂ ਲੱਗੀਆਂ ਹੋਈਆਂ, ਇਹ ਸੌਰੀ ਅੱਲ ਲੱਗੀ ਹੋਈ ਹੈ। ਤੇ ਉਹ ਦੇਖੋ ਤੁਸੀਂ, ਦੋ ਅੱਲਾਂ ਲੱਗੀਆਂ ਹੋਈਆਂ, ਇੱਕ ਅੱਜ ਮੈਂ ਇੱਥੇ ਦੇਖੀ ਸੀ। ਕਾਫੀ ਸਾਰੇ ਨੂੰ ਇੱਥੇ ਇੱਕ ਅਸੀਂ ਇੱਥੋਂ ਲਾਹ ਲਈ ਅੱਜ। ਤੇ ਸਾਹਮਣੇ ਦੇਖੋ ਤੁਸੀਂ, ਉਹ ਜੇ ਤੁਹਾਨੂੰ ਦਿਖਾਈ ਦੇ ਰਹੀ ਹੈ ਤਾਂ ਦੇਖੋ, ਇਹ ਵੀ ਅੱਲ ਲੱਗੀ ਹੋਈ ਹੈ। ਇੱਕ ਇੱਥੇ ਕੱਦੂ ਲੱਗਿਆ ਹੋਇਆ ਉਹਲੇ, ਉਹ ਦੇਖੋ। ਤਾਂ ਇਹ ਜਿਹੜਾ ਪਾਣੀ, ਉਹ ਇੱਕ ਸਾਹਮਣੇ ਲੱਗਿਆ ਹੋਇਆ ਕੱਦੂ, ਉਹ ਦੇਖੋ, ਛੋਟਾ ਜਿਹਾ ਕੱਦੂ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ। ਤਾਂ ਇਹ ਅਸੀਂ ਦੇਖਣਾ ਹੈ ਸਾਡੀ ਮਿੱਟੀ ਦੀ ਕਿਸਮ ਕਿਸ ਤਰ੍ਹਾਂ ਦੀ ਹੈ ਤੇ ਬੂਟਾ ਕਿੰਨਾ ਪਾਣੀ ਮੰਗਦਾ, ਤਾਂ ਉਹਨੂੰ ਉਸ ਕੁਆਂਟਿਟੀ ਦੇ ਨਾਲ ਅਸੀਂ ਪਾਣੀ ਦੇਣਾ। ਜਿਹੜੀ ਭਿੰਡੀ ਹੈ, ਇਹਨੂੰ ਤੁਸੀਂ ਤੀਜੇ ਚੌਥੇ ਦਿਨੋਂ ਭਰਵਾਂ ਪਾਣੀ ਚੌਥੇ ਦਿਨੋਂ ਲਾ ਦਿਓ। ਗੁਆਰਾ ਜਿਹੜਾ ਇਹ ਹਫਤਾ ਵੀ ਕੱਢ ਜਾਂਦਾ, ਦਸ ਦਿਨ ਵੀ ਕੱਢ ਜਾਂਦਾ, ਕਿਉਂਕਿ ਇਹਨੂੰ ਪਾਣੀ ਬਹੁਤ ਘੱਟ ਚਾਹੀਦਾ ਹੁੰਦਾ। ਆ ਮਿਰਚਾਂ, ਇਹਨੂੰ ਕੱਲ੍ਹ ਪਾਣੀ ਲਾਇਆ ਸੀ ਪੂਰਾ ਇਹਨਾਂ ਨੂੰ, ਅੱਜ ਅਸੀਂ ਇਹਨੂੰ ਕੁਛ ਨਹੀਂ ਲਾਇਆ ਤੇ ਸੁੱਕਾ ਪਿਆ ਦੇਖੋ ਤੁਹਾਡੇ ਸਾਹਮਣੇ। ਤਾਂ ਭਿੰਡੀ ਵੀ ਖੁਸ਼ਕ ਪਈ ਹੈ। ਤੇ ਕੁਛ ਕੁ ਥਾਵਾਂ 'ਤੇ ਅਸੀਂ ਜਿੱਥੇ ਟਿੰਡੋ ਹੈ, ਇਹਨਾਂ ਨੂੰ ਵੀ ਨਹੀਂ ਲਾਇਆ, ਕਿਉਂਕਿ ਟਿੰਡੋ ਛੋਟੇ ਛੋਟੇ ਦੇਖੋ ਤੁਹਾਡੇ ਸਾਹਮਣੇ ਹੈ, ਆਹ ਦੇਖੋ ਬਣਦੇ ਜਾ ਰਹੇ ਆ। ਤਾਂ ਜ਼ਿਆਦਾ ਪਾਣੀ ਲਾਵਾਂਗੇ ਤਾਂ ਫਿਰ ਇਹ ਟਿੰਡੋ ਆ ਜਿਹੜੇ ਉਹ ਬੂਟੇ ਨੂੰ ਘੱਟ ਲੱਗਣਗੇ। ਇਸੇ ਤਰ੍ਹਾਂ ਹੀ ਤੁਹਾਨੂੰ ਮੈਂ ਦਿਖਾਉਣੀ ਆ ਮੱਕੀ ਆ। ਮੱਕੀ ਨੂੰ ਪਾਣੀ ਕਾਫੀ ਚਾਹੀਦਾ ਹੁੰਦਾ। ਦੇਖੋ, ਮੱਕੀ ਕਾਫੀ ਵੱਧ ਗਈ ਆ, ਪਰ ਇਹਨੂੰ ਕਾਟੋ ਬੜੀਆਂ ਖਰਾਬ ਕਰਦੀਆਂ ਸਾਨੂੰ। ਤਾਂ ਹੁਣ ਇੱਥੇ ਥੋੜ੍ਹਾ ਜਿਹਾ ਅਸੀਂ ਪੈਸਟੀਸਾਈਡ ਪਾਣੀ ਦੇ ਵਿੱਚ ਘੋਲ ਕੇ ਇੱਥੇ ਪਾਇਆ ਸੀ ਥੋੜ੍ਹੇ ਥਾਂ 'ਤੇ ਜਿੱਥੇ ਬੀ ਬੀਜੇ ਸੀਗੇ, ਤੇ ਇਹ ਹਜੇ ਤੱਕ ਫਿਰ ਖੜ੍ਹੀ ਆ ਦੇਖੋ ਤੁਸੀਂ। ਤਾਂ ਇਹ ਸੀ ਅੱਜ ਦੀ ਪਾਣੀ ਕਿਸ ਤਰ੍ਹਾਂ ਲਾਉਣਾ ਅਸੀਂ ਬੂਟਿਆਂ ਨੂੰ, ਉਹਦੇ ਸੰਬੰਧ ਦੇ ਵਿੱਚ ਤੁਸੀਂ ਵੇਖੋਗੇ। ਆਹ ਦੇਖੋ, ਇਹਨੂੰ ਪਾਣੀ ਅਸੀਂ ਘੱਟ ਕੀਤਾ ਹੋਇਆ ਤੇ ਪੰਪਕਿਨ ਕਿੱਡਾ ਸੋਹਣਾ ਲੱਗਿਆ ਹੋਇਆ। ਇਹ ਸਾਰੀ ਵੇਲ ਨੂੰ ਬਹੁਤ ਸਾਰੇ ਜਿਹੜੇ ਹੈਗੇ ਦੇਖੋ ਤੁਸੀਂ ਪੇਠੇ ਲੱਗੇ ਹੋਏ ਆ ਬੜੇ ਸਾਰੇ। ਆਹ ਦੇਖੋ, ਤਾਂ ਆਹ ਦੇਖੋ ਇੱਕ ਛੋਟਾ ਜਿਹਾ। ਤਾਂ ਇਹ ਸੀ ਫਰੈਂਡਸ ਅੱਜ ਦੀ ਜਾਣਕਾਰੀ। ਵੀਡੀਓ ਕਿਵੇਂ ਦੀ ਲੱਗੀ ਮੈਨੂੰ ਦੱਸਿਓ ਜ਼ਰੂਰ ਕਮੈਂਟਸ ਵਿੱਚ। Thanks for watching.